ਪੇਟ ਅੰਦਰ ਗੈਸ ਦੀ ਸਮੱਸਿਆ। ਜਿਨ੍ਹਾਂ ਲੋਕਾਂ ਨੂੰ ਪੇਟ ਅੰਦਰ ਗੈਸ ਬਹੁਤ ਜ਼ਿਆਦਾ ਬਣਦੀ ਹੈ, ਪੇਟ ਅੰਦਰ ਗੈਸ ਦੇ ਗੋਲੇ ਬਣਦੇ ਹਨ ਜਾਂ ਹਰ ਰੋਜ਼ ਗੈਸ ਬਣਦੀ ਹੈ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਗੈਸ ਦੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਦਾ ਇੱਕ ਜ਼ਬਰਦਸਤ ਦੇਸੀ ਇਲਾਜ ਦੱਸਾਂਗੇ। ਸਿਰਫ ਇੱਕ ਦਿਨ ਵਿੱਚ ਹੀ ਇਹ ਨੁਸਖਾ ਗੈਸ ਦੀ ਸਮੱਸਿਆ ਨੂੰ ਖਤਮ ਕਰ ਦਿੰਦਾ ਹੈ। ਬਹੁਤ ਸਾਰੇ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਖਾਣਾ ਸਹੀ ਨਹੀਂ ਪਚਦਾ, ਜਿਸ ਨਾਲ ਗੈਸ ਬਣ ਜਾਂਦੀ ਹੈ, ਕਬਜ਼ ਦੀ ਸਮੱਸਿਆ ਰਹਿੰਦੀ ਹੈ। ਕਈ ਲੋਕਾਂ ਨੂੰ ਕਣਕ ਦੀ ਰੋਟੀ ਖਾਣ ਨਾਲ ਵੀ ਗੈਸ ਬਣ ਜਾਂਦੀ ਹੈ। ਤਾਂ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਇਹ ਨੁਸਖਾ ਜੜ੍ਹ ਤੋਂ ਖਤਮ ਕਰ ਦੇਵੇਗਾ, ਕਿਉਂਕਿ ਇਹ ਨੁਸਖਾ ਖਾਣੇ ਨੂੰ ਪਚਾਉਣ ਦਾ ਸਾਰਾ ਸਿਸਟਮ ਠੀਕ ਕਰ ਦਿੰਦਾ ਹੈ, ਜਿਸ ਨਾਲ ਗੈਸ ਬਣਨ ਦੇ ਜਿੰਨੇ ਵੀ ਕਾਰਨ ਹੁੰਦੇ ਹਨ ਉਹ ਸਭ ਖਤਮ ਹੋ ਜਾਂਦੇ ਹਨ ਤੇ ਫਿਰ ਗੈਸ ਕਦੇ ਵੀ ਨਹੀਂ ਬਣਦੀ। ਇਹ ਦੇਸੀ ਇਲਾਜ ਸਭ ਲਈ ਹੈ। ਬੱਚੇ, ਬਜ਼ੁਰਗ, ਨੌਜਵਾਨ ਸਾਰੇ ਇਸ ਨੁਸਖੇ ਦਾ ਸੇਵਨ ਕਰ ਸਕਦੇ ਹਨ। ਇਸ ਦਾ ਤੁਹਾਡੇ ਸਰੀਰ ਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਹੋਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਇਸ ਦੇਸੀ ਇਲਾਜ ਨੂੰ ਤਿਆਰ ਕਰਨ ਦੇ ਤਰੀਕੇ ਬਾਰੇ। ਦੋਸਤੋ, ਸਭ ਤੋਂ ਪਹਿਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ ਉਹ ਹੈ ਧਨੀਏ ਦੇ ਬੀਜ। ਧਨੀਏ ਦੇ ਬੀਜ ਬੜੀ ਆਸਾਨੀ ਨਾਲ ਤੁਹਾਨੂੰ ਰਸੋਈ ਵਿੱਚੋਂ ਮਿਲ ਜਾਣਗੇ। ਸਬਜ਼ੀ ਬਣਾਉਂਦੇ ਸਮੇਂ ਤੁਸੀਂ ਇਸ ਦਾ ਜ਼ਰੂਰ ਇਸਤੇਮਾਲ ਕੀਤਾ ਹੋਵੇਗਾ। ਜੋ ਹਰਾ ਧਨੀਆ ਅਸੀਂ ਕੰਮ ਵਿੱਚ ਲੈਂਦੇ ਹਾਂ, ਇਹ ਉਸੇ ਧਨੀਏ ਦੇ ਬੀਜ ਹੁੰਦੇ ਹਨ। ਧਨੀਏ ਦੇ ਬੀਜਾਂ ਅੰਦਰ ਅਜਿਹੇ ਤੱਤ ਹੁੰਦੇ ਹਨ ਜੋ ਪੇਟ ਦੇ ਸਿਸਟਮ ਨੂੰ, ਅੰਤੜੀਆਂ ਦੇ ਸਿਸਟਮ ਨੂੰ ਠੀਕ ਕਰ ਦਿੰਦੇ ਹਨ, ਜਿਸ ਨਾਲ ਪੇਟ ਫੁੱਲਣਾ, ਗੈਸ, ਉਲਟੀ, ਦਸਤ, ਕਬਜ਼, ਇਹਨਾਂ ਸਾਰੀਆਂ ਸਮੱਸਿਆਵਾਂ ਅੰਦਰ ਇਹ ਬਹੁਤ ਹੀ ਫਾਇਦਾ ਕਰਦਾ ਹੈ। ਤੁਸੀਂ ਕੀ ਕਰਨਾ ਹੈ, ਥੋੜੇ ਜਿਹੇ ਧਨੀਏ ਦੇ ਬੀਜਾਂ ਦਾ ਪਾਊਡਰ ਤਿਆਰ ਕਰ ਲੈਣਾ ਹੈ ਤੇ ਅੱਧਾ ਚਮਚ ਧਨੀਏ ਦੇ ਬੀਜਾਂ ਦਾ ਲੈ ਕੇ ਤੁਸੀਂ ਕਿਸੇ ਖਾਲੀ ਕੌਲੀ ਵਿੱਚ ਪਾਉਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਤਿਆਰ ਕਰਨ ਲਈ ਲੈਣੀ ਹੈ ਉਹ ਹੈ ਜੀਰਾ। ਜੀਰੇ ਦੀ ਤਾਂ ਖੁਸ਼ਬੂ ਹੀ ਬਹੁਤ ਵਧੀਆ ਹੁੰਦੀ ਹੈ, ਨਾਲ ਹੀ ਇਹ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਖਾਸ ਕਰਕੇ ਪੇਟ ਦੀਆਂ ਬਿਮਾਰੀਆਂ ਲਈ ਤਾਂ ਜੀਰਾ ਰਾਮਬਾਣ ਦਵਾਈ ਦੀ ਤਰ੍ਹਾਂ ਕੰਮ ਕਰਦਾ ਹੈ। ਪੇਟ ਦੀ ਗੈਸ ਹੋਵੇ, ਦਸਤ ਦੀ ਸਮੱਸਿਆ ਹੋਵੇ ਜਾਂ ਪੇਟ ਅੰਦਰ ਜਲਨ, ਐਸਿਡਿਟੀ, ਤੇਜ਼ਾਬ ਦੀ ਸਮੱਸਿਆ ਹੋ ਗਈ ਹੋਵੇ ਤਾਂ ਇਹ ਜੀਰਾ ਤੁਰੰਤ ਅਸਰ ਕਰਦਾ ਹੈ। ਤੁਸੀਂ ਥੋੜਾ ਜਿਹਾ ਜੀਰਾ ਲੈ ਕੇ ਉਸ ਦਾ ਵੀ ਪਾਊਡਰ ਤਿਆਰ ਕਰ ਲੈਣਾ ਹੈ। ਇੱਕ ਚੌਥਾਈ ਚਮਚ ਜੀਰੇ ਦੇ ਪਾਊਡਰ ਦਾ ਲੈ ਕੇ ਤੁਸੀਂ ਧਨੀਏ ਦੇ ਪਾਊਡਰ ਵਾਲੀ ਕੌਲੀ ਵਿੱਚ ਪਾ ਦੇਣਾ ਹੈ। ਦੋਸਤੋ, ਅਗਲੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ ਉਹ ਵੀ ਪੇਟ ਦੀ ਗੈਸ, ਪੇਟ ਨਾਲ ਸਾਰੀਆਂ ਜੁੜੀਆਂ ਸਮੱਸਿਆਵਾਂ ਨੂੰ ਤੁਰੰਤ ਜੜ੍ਹ ਤੋਂ ਖਤਮ ਕਰ ਦਿੰਦੀ ਹੈ, ਉਹ ਹੈ ਸੁੱਕੀ ਅਦਰਕ ਯਾਨੀ ਕਿ ਸੌਂਠ। ਆਯੁਰਵੈਦ ਵਿੱਚ ਸੁੱਕੀ ਅਦਰਕ ਨੂੰ ਤਾਜ਼ੀ ਅਦਰਕ ਤੋਂ ਕਈ ਗੁਣਾ ਪਾਵਰਫੁਲ ਦੱਸਿਆ ਗਿਆ ਹੈ। ਇਸੇ ਲਈ ਅਸੀਂ ਇਸ ਨੁਸਖੇ ਅੰਦਰ ਇਸ ਨੂੰ ਲੈ ਰਹੇ ਹਾਂ। ਤੁਸੀਂ ਸੁੱਕੀ ਅਦਰਕ ਯਾਨੀ ਕਿ ਸੌਂਠ ਨੂੰ ਮਿਕਸੀ ਵਿੱਚ ਪੀਸ ਕੇ ਪਾਊਡਰ ਬਣਾ ਲੈਣਾ ਹੈ। ਬਾਜ਼ਾਰ ਵਿੱਚੋਂ ਤੁਹਾਨੂੰ ਸੌਂਠ ਪਾਊਡਰ ਬੜੀ ਆਸਾਨੀ ਨਾਲ ਮਿਲ ਜਾਵੇਗਾ। ਤੁਸੀਂ ਇੱਕ ਚੁਟਕੀ ਸੌਂਠ ਪਾਊਡਰ ਦਾ ਲੈ ਕੇ ਧਨੀਏ ਦੇ ਪਾਊਡਰ ਅਤੇ ਜੀਰਾ ਪਾਊਡਰ ਨਾਲ ਮਿਲਾ ਦੇਣਾ ਹੈ। ਅਗਲੀ ਅਤੇ ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ ਉਹ ਹੈ ਸੇਂਧਾ ਨਮਕ। ਸੇਂਧਾ ਨਮਕ ਸਾਡੀ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਹ ਕਬਜ਼ ਦੂਰ ਕਰਦਾ ਹੈ, ਪੇਟ ਨੂੰ ਸਾਫ਼ ਕਰਦਾ ਹੈ। ਪੇਟ ਸਾਫ਼ ਨਾ ਰਹਿਣ ਕਰਕੇ ਹੀ ਪੇਟ ਅੰਦਰ ਕਬਜ਼ ਕਾਰਨ ਗੈਸ ਬਣਦੀ ਹੈ। ਜਦੋਂ ਪੇਟ ਸਾਫ਼ ਹੋ ਜਾਂਦਾ ਹੈ ਤਾਂ ਪੇਟ ਅੰਦਰ ਗੈਸ ਬਣਨ ਦੀ ਸਮੱਸਿਆ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ। ਪੇਟ ਸਾਫ਼ ਕਰਨ ਦਾ ਇਹ ਕੰਮ ਸੇਂਧਾ ਨਮਕ ਕਰਦਾ ਹੈ। ਇਸੇ ਲਈ ਹੀ ਇਸ ਨੂੰ ਅਸੀਂ ਸਾਡੇ ਨੁਸਖੇ ਲਈ ਕੰਮ ਵਿੱਚ ਲਿਆ ਹੈ। ਤੁਸੀਂ ਦੋ ਤੋਂ ਤਿੰਨ ਚੁਟਕੀਆਂ ਆਪਦੇ ਸਵਾਦ ਅਨੁਸਾਰ ਸੇਂਧੇ ਨਮਕ ਦੀਆਂ ਲੈ ਕੇ ਧਨੀਆ ਪਾਊਡਰ, ਜੀਰਾ ਪਾਊਡਰ ਅਤੇ ਸੌਂਠ ਪਾਊਡਰ ਨਾਲ ਮਿਲਾ ਦੇਣਾ ਹੈ ਤੇ ਚਮਚ ਨਾਲ ਇਹਨਾਂ ਚਾਰੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਮਿਕਸ ਕਰ ਲੈਣਾ ਹੈ। ਪੇਟ ਦੀ ਗੈਸ ਦੀ ਸਮੱਸਿਆ ਤੋਂ ਮੁਕਤੀ ਪਾਉਣ ਦਾ ਅੱਜ ਦਾ ਸਾਡਾ ਜ਼ਬਰਦਸਤ, ਅਸਰਦਾਰ, ਕਾਰਗਰ ਦੇਸੀ ਇਲਾਜ ਬਣ ਕੇ ਤਿਆਰ ਹੈ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਨੁਸਖੇ ਨੂੰ ਲੈਣਾ ਕਿਵੇਂ ਅਤੇ ਕਦੋਂ ਹੈ, ਉਹ ਵੀ ਤੁਸੀਂ ਧਿਆਨ ਨਾਲ ਸਮਝ ਲੈਣਾ ਹੈ। ਤੁਸੀਂ ਇਸ ਨੁਸਖੇ ਦਾ ਇੱਕ ਚਮਚ ਪੂਰਾ ਭਰ ਕੇ ਤਾਜ਼ੇ ਪਾਣੀ ਨਾਲ ਦਿਨ ਵਿੱਚ ਕਿਸੇ ਵੀ ਸਮੇਂ ਸੇਵਨ ਕਰ ਲੈਣਾ ਹੈ। ਟਾਈਮ ਦੀ ਕੋਈ ਵੀ ਪਾਬੰਦੀ ਨਹੀਂ ਹੈ, ਤੁਸੀਂ ਕਿਸੇ ਵੀ ਸਮੇਂ ਇਸ ਨੁਸਖੇ ਦਾ ਸੇਵਨ ਕਰ ਸਕਦੇ ਹੋ। ਇਸ ਨੁਸਖੇ ਨੂੰ ਲੈਂਦੇ ਸਾਰ ਹੀ ਪੇਟ ਦੀ ਗੈਸ ਤੋਂ ਤੁਰੰਤ ਆਰਾਮ ਮਿਲ ਜਾਂਦਾ ਹੈ, ਪੂਰੀ ਪੇਟ ਦੀ ਗੈਸ ਖਤਮ ਹੋ ਜਾਂਦੀ ਹੈ। ਜਿਨ੍ਹਾਂ ਨੂੰ ਖਾਣਾ ਠੀਕ ਤਰ੍ਹਾਂ ਨਹੀਂ ਪਚਦਾ, ਉਸ ਕਾਰਨ ਗੈਸ ਬਣਦੀ ਹੈ ਜਾਂ ਕਬਜ਼ ਕਾਰਨ ਗੈਸ ਬਣਦੀ ਹੈ ਜਾਂ ਕਿਸੇ ਵੀ ਹੋਰ ਕਾਰਨ ਕਰਕੇ ਗੈਸ ਬਣਦੀ ਹੈ, ਤਾਂ ਲਗਾਤਾਰ ਸੱਤ ਦਿਨ, ਇੱਕ ਹਫ਼ਤਾ ਰੋਜ਼ਾਨਾ ਇਸ ਨੁਸਖੇ ਦਾ ਸੇਵਨ ਕਰੋ। ਇਸ ਨੁਸਖੇ ਨੂੰ ਲੈਣ ਨਾਲ ਖਾਧਾ ਹੋਇਆ ਖਾਣਾ ਚੰਗੀ ਤਰ੍ਹਾਂ ਪਚਣ ਲੱਗਦਾ ਹੈ, ਕਬਜ਼ ਨਹੀਂ ਰਹਿੰਦੀ, ਜੋ ਕਿ ਗੈਸ ਦਾ ਮੁੱਖ ਕਾਰਨ ਹੈ। ਕਬਜ਼, ਗੈਸ, ਐਸਿਡਿਟੀ, ਤੇਜ਼ਾਬ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਂਦੀ ਹੈ।